ਹਸਪਤਾਲ ਦੀ ਪਾਰਕਿੰਗ 'ਚੋਂ ਮੋਟਰਸਾਈਕਲ ਚੁੱਕਣ ਹੀ ਲੱਗਾ ਸੀ, ਪਿੱਛੋਂ ਕਿਸੇ ਲੜਕੀ ਦੀ ਆਵਾਜ਼ ਆਈ, "ਗੁਰੀ ਤੂੰ?" ਪਿੱਛੇ ਮੁੜ ਕੇ ਵੇਖਿਆ। ਆਪਣੀਆਂ ਅੱਖਾਂ 'ਤੇ ਯਕੀਨ ਹੀ ਨਹੀਂ ਸੀ ਹੋ ਰਿਹਾ ਕਿ ਮੀਤ ਮੇਰੇ ਸਾਹਮਣੇ ਖੜ੍ਹੀ ਹੈ। ਇੱਕੋ ਸਾਹ ਵਿੱਚ ਪਤਾ ਨਹੀਂ ਕੀ-ਕੀ ਬੋਲ ਗਈ। "ਤੂੰ ਇੱਥੇ ਕਿਵੇਂ? ਸਭ ਠੀਕ ਐ ਨਾ?" ਇਸ ਲਹਿਜੇ ਨਾਲ ਪੁੱਛ ਰਹੀ ਸੀ ਜਿਵੇਂ ਮੇਰੇ ਨਾਲ ਕੋਈ ਖਾਸ ਰਿਸ਼ਤਾ ਹੋਵੇ। ਮੈਂ ਮੀਤ ਨੂੰ ਇੱਕਦਮ ਆਪਣੇ ਕੋਲ ਦੇਖ ਘਬਰਾਹਟ ਵਿੱਚ ਸੀ। ਮੈਂ ਆਪਣੇ ਆਪ ਨੂੰ ਥੋੜ੍ਹਾ ਸੰਭਾਲਣ ਦੀ ਕੋਸ਼ਿਸ਼ ਕੀਤੀ ਅਤੇ ਉਸਦੀ ਗੱਲ ਦਾ ਜਵਾਬ ਦਿੱਤਾ ਕਿ ਹਾਂ, ਸਭ ਠੀਕ-ਠਾਕ ਆ। ਮੈਂ ਤਾਂ ਕਿਸੇ ਰਿਸ਼ਤੇਦਾਰ ਦੀ ਖ਼ਬਰ ਲੈਣ ਆਇਆ ਸੀ। ਤੂੰ ਇੱਥੇ ਕਿਵੇਂ? ਮੈਂ ਉਲਟਾ ਸਵਾਲ ਕੀਤਾ। ਮੈਂ ਵੀ ਆਪਣੀ ਨਣਦ ਦੀ ਸੱਸ ਦੀ ਖ਼ਬਰ ਲੈਣ ਆਈ ਸੀ। ਉਹਨਾਂ ਨੇ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਕਰਵਾਇਆ ਸੀ। ਇੰਨਾ ਕਹਿੰਦੀ ਨੇ ਪਾਰਕਿੰਗ ਵਿੱਚ ਬੋਹੜ ਦੀ ਛਾਂ ਥੱਲੇ ਪਏ ਸੀਮਿੰਟ ਵਾਲੇ ਬੈਂਚ 'ਤੇ ਬੈਠਣ ਦਾ ਇਸ਼ਾਰਾ ਕੀਤਾ। ਹੌਲੀ-ਹੌਲੀ ਮੀਤ ਮੇਰੇ ਨਾਲ ਖੁੱਲ੍ਹ ਕੇ ਗੱਲਾਂ ਕਰਨ ਲੱਗ ਪਈ। ਮੈਂ ਕਿਹਾ, "ਤੇਰਾ ਹੁਣ ਸਾਡੇ ਪਿੰਡ ਆਉਣ ਨੂੰ ਦਿਲ ਨਹੀਂ ਕਰਦਾ?" ਦਿਲ ਤਾਂ ਹੋਰ ਵੀ ਬਹੁਤ ਕੁਝ ਕਹਿੰਦਾ ਸੀ, ਪਰ ਦਿਲ ਦੀ ਹਰ ਗੱਲ ਮੰਨੀ ਵੀ ਤਾਂ ਨਹੀਂ ਜਾ ਸਕਦੀ। ਮੀਤ ਦਾ ਹਰਖ ਜਿਹੇ ਨਾਲ ਭਰਿਆ ਜਵਾਬ ਸੀ। ਅਸਲ ਵਿੱਚ ਮੀਤ ਤੇ ਮੈਂ ਇੱਕ ਦੂਜੇ ਨੂੰ ਬਹੁਤ ਚਾਹੁੰਦੇ ਸੀ, ਪਰ ਮੈਂ ਆਪਣੀ ਘੱਟ ਪਰ ਉਹਦੀ ਬਦਨਾਮੀ ਹੋਣ ਤੋਂ ਜ਼ਿਆਦਾ ਡਰਦਾ ਸੀ, ਤਾਂ ਹੀ ਕਦੇ ਕੁਝ ਕਹਿ ਨਹੀਂ ਸਕਿਆ, ਜਿਸ ਦਾ ਪਛਤਾਵਾ ਮੈਨੂੰ ਅੱਜ ਵੀ ਹੈ। ਮੈਨੂੰ ਇਸ ਗੱਲ ਦਾ ਵੀ ਅਹਿਸਾਸ ਸੀ ਕਿ ਮੀਤ ਵੀ ਮੈਨੂੰ ਬਹੁਤ ਪਸੰਦ ਕਰਦੀ, ਪਰ ਕੁੜੀਆਂ ਕਦੇ ਵੀ ਪਹਿਲ ਨਹੀਂ ਕਰਦੀਆਂ, ਇਹ ਮੇਰਾ ਵਹਿਮ ਸੀ। ਮੀਤ ਅੱਜ ਮੇਰੇ ਨਾਲ ਇੰਜ ਗੱਲਾਂ ਕਰ ਰਹੀ ਸੀ ਜਿਵੇਂ ਕਿਸੇ ਦਾ ਕੋਈ ਡਰ ਨਾ ਹੋਵੇ ਅਤੇ ਸਭ ਕੁਝ ਦੱਸਣਾ ਚਾਹੁੰਦੀ ਹੋਵੇ, ਜਿਵੇਂ ਦੁਬਾਰਾ ਕਈ ਸਾਲਾਂ ਦੀ ਭਾਲ ਪਿੱਛੋਂ ਉਹਨੂੰ ਲੱਭਿਆ ਹੋਵਾਂ। ਪਰ ਮੈਂ ਅੱਜ ਵੀ ਡਰਿਆ ਹੋਇਆ ਸੀ। ਮੈਂ ਹੌਸਲਾ ਜਿਹਾ ਕਰ ਉਹਦੇ ਪਤੀ ਬਾਰੇ ਪੁੱਛਿਆ ਕਿ ਕਿਵੇਂ ਦਾ ਸੁਭਾਅ ਏ ਤੇ ਕੀ ਕਾਰੋਬਾਰ ਕਰਦੇ ਨੇ। ਮੀਤ ਨੇ ਦੱਸਿਆ ਕਿ ਉਹ ਬਹੁਤ ਚੰਗੇ ਇਨਸਾਨ ਨੇ, ਬਹੁਤ ਵਧੀਆ ਤਨਖਾਹ 'ਤੇ ਸਰਕਾਰੀ ਨੌਕਰੀ ਕਰਦੇ ਨੇ। ਇਹਨਾਂ ਦਾ ਸਾਰਾ ਪਰਿਵਾਰ ਹੀ ਬਹੁਤ ਵਧੀਆ ਤੇ ਸਾਰੇ ਮੈਨੂੰ ਬਹੁਤ ਪਿਆਰ ਕਰਦੇ, ਖਾਸ ਕਰਕੇ ਇਹਨਾਂ ਦੇ ਮੰਮੀ ਡੈਡੀ ਮੈਨੂੰ ਆਪਣੀ ਧੀ ਨਾਲੋਂ ਵੱਧ ਸਮਝਦੇ ਨੇ। ਮੈਂ ਵੀ ਉਹਨਾਂ ਦਾ ਬਹੁਤ ਸਤਿਕਾਰ ਕਰਦੀ ਤੇ ਉਹਨਾਂ ਨੂੰ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਦੇਣਾ ਚਾਹੁੰਦੀ। ਪਰ ਮੇਰੀ ਜ਼ਿੰਦਗੀ ਦਾ ਦੂਜਾ ਪੱਖ ਤੂੰ ਸੀ, ਜਿਹਨੂੰ ਮੈਂ ਕਦੇ ਚਾਹ ਕੇ ਵੀ ਭੁਲਾ ਨਾ ਸਕੀ। ਮੈਂ ਤੇਰੀ ਰੂਹ ਅਤੇ ਤੇਰੇ ਕਿਰਦਾਰ ਨੂੰ ਇਸ਼ਕ ਕੀਤਾ ਸੀ ਤੇ ਕਰਦੀ ਰਹਾਂਗੀ। ਮੈਂ ਇਹ ਵੀ ਜਾਣਦੀ ਹਾਂ ਕਿ ਤੂੰ ਵੀ ਮੈਨੂੰ ਸੱਚਾ ਪਿਆਰ ਕੀਤਾ। ਮੈਂ ਇਹ ਗੱਲ ਦਿਲ ਵਿੱਚ ਰੱਖ ਕੇ ਮਰਨਾ ਨਹੀਂ ਸੀ ਚਾਹੁੰਦੀ, ਨਹੀਂ ਤਾਂ ਮੇਰੀ ਆਤਮਾ ਨੂੰ ਜਿਉਂਦੇ ਜੀ ਅਤੇ ਮਰ ਕੇ ਵੀ ਸ਼ਾਂਤੀ ਨਹੀਂ ਸੀ ਮਿਲਣੀ। ਅੱਜ ਤੋਂ ਬਾਅਦ ਤੂੰ ਮੈਨੂੰ ਮਿਲੇ ਜਾਂ ਨਾ ਮਿਲੇ, ਪਰ ਮੈਂ ਤੈਨੂੰ ਇਹ ਸਭ ਦੱਸ ਕੇ ਹੌਲੇ ਫੁੱਲ ਦੀ ਤਰ੍ਹਾਂ ਮਹਿਸੂਸ ਕਰ ਰਹੀ ਹਾਂ। ਮੈਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਹੈ ਤੇ ਮੇਰੇ ਕੋਲੋਂ ਵੀ ਇਹੀ ਉਮੀਦ ਕਰਦੀ ਹਾਂ ਕਿ ਮੇਰੇ ਅਤੇ ਆਪਣੇ ਪਰਿਵਾਰ ਪ੍ਰਤੀ ਵਫ਼ਾਦਾਰ ਰਹੇਂਗਾ। ਮੀਤ ਦੀਆਂ ਇਹ ਗੱਲਾਂ ਸੁਣ ਕੇ ਜਿਵੇਂ ਮੈਂ ਵੀ ਭਾਰ ਮੁਕਤ ਹੋ ਗਿਆ ਹੋਵਾਂ। ਮੇਰੀਆਂ ਅੱਖਾਂ ਵਿੱਚ ਹੰਝੂ ਸੀ। ਜੋ ਗੱਲਾਂ ਮੀਤ ਨੂੰ ਮਿਲ ਕੇ ਮੈਂ ਕਰਨ ਬਾਰੇ ਸੋਚਦਾ ਸੀ, ਉਹ ਗੱਲਾਂ ਅੱਜ ਮੀਤ ਜਿਵੇਂ ਬੜੀ ਆਸਾਨੀ ਨਾਲ ਕਹਿ ਗਈ ਹੋਵੇ। ਮੈਂ ਹੈਰਾਨ ਸੀ ਕਿ ਜਿਸ ਅੱਲ੍ਹੜ ਜਿਹੀ ਅਤੇ ਸ਼ਰਾਰਤੀ ਸੁਭਾਅ ਦੀ ਕੁੜੀ ਨਾਲ ਮੈਨੂੰ ਇਸ਼ਕ ਹੋਇਆ ਸੀ, ਅੱਜ ਇੰਨੀਆਂ ਡੂੰਘੀਆਂ ਗੱਲਾਂ ਕਰਕੇ ਕਈ ਸਾਲਾਂ ਤੋਂ ਮੇਰੇ ਦਿਲ ਵਿੱਚ ਉੱਠ ਰਹੇ ਉਬਾਲ ਨੂੰ ਵੀ ਸ਼ਾਂਤ ਕਰ ਦਿੱਤਾ ਸੀ। ਕਹਿੰਦੀ, ਮੈਨੂੰ ਪਤਾ ਸੀ ਕਿ ਆਪਾਂ ਜ਼ਿੰਦਗੀ ਦੇ ਕਿਸੇ ਮੋੜ 'ਤੇ ਇੱਕ ਦਿਨ ਜ਼ਰੂਰ ਮਿਲਾਂਗੇ। ਮੈਂ ਵੀ ਜਾਣਦੀ ਸੀ ਕਿ ਤੈਥੋਂ ਚੰਦਰਿਆ ਕੁਝ ਨਹੀਂ ਕਹਿ ਹੋਣਾ। ਇਹ ਹੌਸਲਾ ਮੈਨੂੰ ਹੀ ਕਰਨਾ ਪੈਣਾ ਸੀ। ਬਸ ਕਦੇ ਨਿਮਾਣੀ ਨੂੰ ਯਾਦ ਕਰ ਲਿਆ ਕਰੀਂ। ਹੁਣ ਮੈਨੂੰ ਜਾਣਾ ਪੈਣਾ ਏ। ਇੰਨਾ ਕਹਿੰਦੀ ਦਾ ਹੱਸਮੁੱਖ ਰਹਿਣ ਵਾਲਾ ਚਿਹਰਾ ਉਦਾਸ ਸੀ, ਪਰ ਮੈਨੂੰ ਜਿਵੇਂ ਇੱਕ ਅਜੀਬ ਜਿਹੀ ਖੁਸ਼ੀ ਦਾ ਅਹਿਸਾਸ ਕਰਵਾ ਰਹੀ ਸੀ, ਜੋ ਮੈਨੂੰ ਸਾਰੀ ਜ਼ਿੰਦਗੀ ਮਹਿਸੂਸ ਹੋਣ ਵਾਲਾ ਸੀ। ਮੈਨੂੰ ਇੰਜ ਲੱਗ ਰਿਹਾ ਜਿਵੇਂ ਅੱਜ ਮੀਤ ਨੂੰ ਗਵਾ ਕੇ ਵੀ ਮੈਂ ਪਾ ਲਿਆ ਹੋਵੇ।